ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ Chahal Pendu Life ਤੇ ਆਪ ਦਾ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਦੂਸਰੀ ਵੀਡੀਓ ਲੈ ਕੇ ਆਏ ਹਾਂ ਚੈਨਲ ਦੇ ਉੱਪਰ। ਅੱਜ ਆਪਾਂ ਆਪਣੀ ਸਿਸਟਰ ਦੇ ਘਰ ਪਹੁੰਚੇ ਸੀ ਦੀਵਾਲੀ ਦਾ ਸੰਧਾਰਾ ਲੈ ਕੇ। ਉਸ ਦੇ ਨਾਲ ਨਾਲ ਆਪਾਂ ਨੇ ਇੱਕ ਨਵੀਂ ਚੀਜ਼, ਜਾਣੀ ਕਿ ਸੰਧਾਰੇ ਦੇ ਨਾਲ ਛੋਟਾ ਜਿਹਾ ਉਪਰਾਲਾ ਕੀਤਾ ਵੀ ਆਪਾਂ ਨਾਲ ਬੂਟੇ ਲੈ ਕੇ ਪਹੁੰਚੇ ਹਾਂ ਅਸੀਂ। ਅਮਰੂਦਾਂ ਦੇ ਬੂਟੇ ਨੇ। ਇਹ ਬੂਟੇ ਆਪਾਂ ਘਰੇ ਤਿਆਰ ਕੀਤੇ ਹੋਏ ਨੇ ਬੀਜਾਂ ਤੋਂ, ਤੇ ਹੁਣ ਸਿਸਟਰ ਦੇ ਘਰੇ ਲੈ ਕੇ ਇੱਥੇ ਅਸੀਂ ਆਪਾਂ ਇਹਨਾਂ ਨੂੰ ਲਗਾਵਾਂਗੇ। ਤੇ ਇਹ ਬੂਟੇ ਤੇ ਮਿੱਟੀ ਅਸੀਂ ਥੋੜ੍ਹੀ ਜਿਹੀ ਮਿੱਟੀ ਅਸੀਂ ਘਰੋਂ ਲੈ ਕੇ ਆਏ ਹਾਂ। ਇਹਨਾਂ ਦੇ ਥੋੜ੍ਹਾ ਜਿਹਾ ਪਾਣੀ ਨਰਮ ਹੋਣ ਕਾਰਨ ਪਹਿਲਾਂ ਇਹਨਾਂ ਨੂੰ ਬੂਟੇ ਮੈਂ ਪਹਿਲਾਂ ਵੀ ਦਿੱਤੇ ਸੀ ਕਈ ਵਾਰ, ਇਹਨਾਂ ਦੇ ਪਾਣੀ ਨਰਮ ਹੋਣ ਕਾਰਨ ਬੂਟਾ ਮੱਚ ਜਾਂਦਾ ਸੀ। ਹੋ ਸਕਦਾ ਕੋਈ ਮਿੱਟੀ 'ਚ ਹੋਵੇ ਜਾਂ ਪਾਣੀ ਦੇ ਵਿੱਚ ਕੋਈ ਪ੍ਰੋਬਲਮ ਸੀ। ਇਸ ਕਰਕੇ ਇਸ ਵਾਰ ਨਾ ਆਪਾਂ ਨੇ ਆਪਣੇ ਘਰੋਂ ਮਿੱਟੀ ਲੈ ਕੇ ਆਏ ਹਾਂ ਅਤੇ ਉਸ ਮਿੱਟੀ ਦੇ ਵਿੱਚ ਲਗਾ ਕੇ ਦੇਖਦੇ ਹਾਂ ਵੀ ਜੇ ਇਹ ਤਿਆਰ ਹੋਣ ਤਾਂ ਸਾਨੂੰ ਬਹੁਤ ਵਧੀਆ ਲੱਗੂਗਾ। ਪਹਿਲਾਂ ਅਸੀਂ ਦੋ ਤਿੰਨ ਵਾਰ ਇਹਨਾਂ ਦੇ ਲਗਾਏ ਸੀ ਅਤੇ ਬੂਟੇ ਉਹ ਮੱਚ ਚੁੱਕੇ ਸੀ। ਅਸੀਂ ਇਹ ਅੱਜ ਦੋ ਦੋ ਥਾਈਂ ਬੂਟੇ ਲਗਾ ਰਹੇ ਹਾਂ। ਅਸੀਂ ਹੋਰ ਵੀ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਕਦਮ ਜ਼ਰੂਰ ਚੱਕੋ। ਇਹ ਆਪਣੇ ਵਾਤਾਵਰਨ ਵਾਸਤੇ ਵੀ ਠੀਕ ਹੈ। ਹਰਿਆਲੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਪ੍ਰਦੂਸ਼ਣ ਜ਼ਿਆਦਾ ਹੋ ਰਿਹਾ ਹੈ।
ਇਸ ਦੇ ਆਪਾਂ ਨੂੰ ਦੋ ਫਾਇਦੇ ਨੇ, ਨਾਲ ਤਾਂ ਇਹ ਆਪਾਂ ਨੂੰ ਫਲ ਵੀ ਦੇਣਗੇ ਅਤੇ ਨਾਲੇ ਆਪਣਾ ਵਾਤਾਵਰਨ ਸੁਰੱਖਿਅਤ ਰਹੇਗਾ। ਸੋ ਇਹ ਆਪਣਾ ਛੋਟਾ ਜਿਹਾ ਉਪਰਾਲਾ। ਜੇ ਕਿਸੇ ਵੀਰ ਨੇ ਲੈਣੇ ਵੀ ਨੇ ਬੂਟੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਆਪਣੇ ਲਵੇ ਛੋਟੇ ਬੂਝੇ ਹੋਰ ਵੀ ਹੈਗੇ ਨੇ ਅਤੇ ਆਪਾਂ ਫਰੀ ਦੇ ਵਿੱਚ ਦੇ ਦੇਵਾਂਗੇ। ਜੇ ਕੋਈ ਕਿਸੇ ਵੀਰ ਨੇ ਲੈਣੇ ਹੋਣ ਤਾਂ ਮੇਰੇ ਤੋਂ ਲਿਜਾ ਸਕਦਾ। ਬੂਟੇ ਆਪਣੇ ਲੱਗ ਚੁੱਕੇ ਨੇ। ਇਹ ਥੋੜ੍ਹੇ ਛੋਟੇ ਬੂਟੇ ਨੇ, ਇਹ ਛੋਟਾ ਬੂਟਾ ਛੇਤੀ ਲੱਗ ਜਾਂਦਾ, ਇਸ ਕਰਕੇ ਨਾ ਇਹ ਛੋਟੇ ਛੋਟੇ ਪੱਟ ਕੇ ਲਗਾ ਦਈਏ, ਲਗਾਉਂਦੇ ਹਾਂ ਆਪਾਂ। ਵੱਡਾ ਬੂਟਾ ਟਾਈਮ ਲੱਗਦਾ। ਹੁਣ ਆਪਾਂ ਇਹਨਾਂ ਵਿੱਚ ਪਾਣੀ ਪਵਾਏਂਗੇ। ਪਾਣੀ ਜਦੋਂ ਵੀ ਪਾਣੀ ਇਹਨਾਂ ਵਿੱਚ ਪਾਉਣਾ ਨਾ, ਥੋੜ੍ਹਾ ਥੋੜ੍ਹਾ ਇੱਕ ਵਾਰੀ ਬੱਤ ਦਾ ਪਾਣੀ ਪਾਉਣਾ। ਜਿੰਨੇ ਦਿਨ ਇਹ ਬੂਟੇ ਚੱਲਦੇ ਨਹੀਂ, ਬਸ ਇਹਨਾਂ ਨੂੰ ਸੇਮ ਜਿਹੀ ਹੋਣੀ ਚਾਹੀਦੀ ਹੈ, ਸੇਮ ਜਿਹੀ ਰਹਿਣੀ ਚਾਹੀਦੀ ਹੈ। ਜ਼ਿਆਦਾ ਪਾਣੀ ਪਾਉਣ ਨਾਲ ਇਹਦੀ ਇੱਕ ਵਾਰੀ ਜੜ੍ਹ ਉਖੜ ਕੇ ਫਿਰ ਇਹ ਛੇਤੀ ਬੂਟਾ ਚੱਲਦਾ ਨਹੀਂ। ਬਸ ਪੰਜ ਸੱਤ ਦਿਨ ਇਹਦੀ ਮਾੜੀ ਜਿਹੀ ਸੇਮ ਸੇਮ ਰਹੇ ਤਾਂ ਕਿ ਬੂਝੇ ਚੱਲ ਪੈਣ। ਬਾਕੀ ਤੁਹਾਨੂੰ ਇਹ ਮੇਰਾ ਛੋਟਾ ਜਿਹਾ ਉਪਰਾਲਾ ਕਿਵੇਂ ਲੱਗਿਆ, ਕਮੈਂਟ 'ਤੇ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।